ਸੱਸ ਨੂੰਹ ਦਾ ਮੁਕਾਬਲਾ ਆਹਮੋ ਸਾਹਮਣੇ, ਤੇਰੀ ਦਿੱਲੀ ਮੇਰਾ ਆਗਰਾ ਆਹਮੋ ਸਾਹਮਣੇ। ਨੌਹਾਂ ਤੋਂ ਡਰਦੀ ਸੱਸ ਸਾੜੀ ਨਾ ਪਾਵੇ, ਸਹੁਰਾ ਪੈਂਟ ਲੈ ਕੇ ਆ ਗਿਆ ਆਹਮੋ ਸਾਹਮਣੇ, ਤੇਰੀ ਦਿੱਲੀ ਮੇਰਾ ਆਗਰਾ ਆਹਮੋ ਸਾਹਮਣੇ। ਨੋਹਾਂ ਤੋਂ ਡਰਦੀ ਸੱਸ ਪਾਰਲਰ ਨਾ ਜਾਵੇ, ਸਹੁਰਾ ਕਰੀਮਾਂ ਲੈ ਕੇ ਆ ਗਿਆ ਆਹਮੋ ਸਾਹਮਣੇ। ਸੱਸ ਨੂੰਹ ਦਾ ਮੁਕਾਬਲਾ ਆਹਮੋ ਸਾਹਮਣੇ, ਤੇਰੀ ਦਿੱਲੀ ਮੇਰਾ ਆਗਰਾ ਆਹਮੋ ਸਾਹਮਣੇ। ਨੋਹਾਂ ਤੋਂ ਡਰਦੀ ਸੱਸ ਰੋਟੀ ਨਾ ਖਾਵੇ, ਸਹੁਰਾ ਪੀਜ਼ਾ ਲੈ ਕੇ ਆ ਗਿਆ ਆਹਮੋ ਸਾਹਮਣੇ। ਸੱਸ ਨੂੰਹ ਦਾ ਮੁਕਾਬਲਾ ਆਹਮੋ ਸਾਹਮਣੇ। ਨੋਹਾਂ ਤੋਂ ਡਰਦੀ ਸੱਸ ਸਿਨਮੇ ਨਾ ਜਾਵੇ, ਸਹੁਰਾ ਟੀਵੀ ਲੈ ਕੇ ਆ ਗਿਆ ਆਹਮੋ ਸਾਹਮਣੇ। ਸੱਸ ਨੂੰਹ ਦਾ ਮੁਕਾਬਲਾ ਆਹਮੋ ਸਾਹਮਣੇ, ਤੇਰੀ ਦਿੱਲੀ ਮੇਰਾ ਆਗਰਾ ਆਹਮੋ ਸਾਹਮਣੇ।